ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਨਿਊ ਕਲੈਕਸ਼ਨ ਲੈ ਕੇ ਫੇਰ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ। ਬਹੁਤ ਸੋਹਣਾ ਸਟਾਫ ਆਇਆ ਹੈ ਤੇ ਰੇਟ ਵੀ ਇਹਨਾਂ ਦੇ ਵਾਜਬ ਹੋਣਗੇ। ਅੱਜ ਆਪਾਂ ਦੁਪੱਟਾ ਸੂਟ ਲੈ ਕੇ ਆਏ ਹਾਂ ਕਾਟਨ ਦਾ ਤੇ ਬਹੁਤ ਹੀ ਸੋਹਣੇ ਸੋਹਣੇ ਇਹਨਾਂ ਦੇ ਪ੍ਰਿੰਟ ਨੇਗੇ। ਤੇ ਅੱਜ ਆਪਣੇ ਕੋਲੇ ਸੌ ਸੂਟ ਜਿਹੜਾ ਹੈਗਾ ਉਹ ਆਇਆ ਹੈਗਾ, ਸੋਹਣੇ ਸੋਹਣੇ ਰੰਗ ਪ੍ਰਿੰਟ ਨੇਗੇ, ਇਹਨਾਂ ਦੇ ਡਿਜ਼ਾਈਨ ਵੀ ਬਹੁਤ ਹੀ ਸੋਹਣੇ ਨੇ। ਤੇ ਆਪਾਂ ਇੱਕ ਸੂਟ ਓਪਨ ਕਰਕੇ ਬਾਕੀ ਸਾਰੇ ਡਿਜ਼ਾਈਨ ਜਿਹੜੇ ਹੈਗੇ ਨੇ ਉੱਪਰ ਰੱਖਿਆ ਕਰਾਂਗੇ। ਤੇ ਇਹਦੇ ਡਿਜ਼ਾਈਨ ਸਾਰੇ ਕਲਾਸੀਕਲ ਜਿਹੇ ਡਿਜ਼ਾਈਨ ਆਏ ਆ, ਬਹੁਤ ਸੋਹਣੇ ਸਾਰੇ ਇਹ ਸੂਟ ਜਿਹੜੇ ਹੈਗੇ ਨੇ ਦੁਪੱਟਿਆਂ ਨਾਲ ਹੈ। ਆਪਣੇ ਕੋਲੇ ਸੌ ਪੀਸ ਆਇਆ ਹੈ ਤੇ ਆਪਾਂ ਰੇਂਜ ਆਪਾਂ ਬਹੁਤ ਘੱਟ ਦੇਵਾਂਗੇ। ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ ਤੇ ਰਿਸ਼ਤੇਦਾਰੀਆਂ 'ਚ ਮਾਮੀਆਂ ਮਾਸੀਆਂ ਸਾਰੀਆਂ ਨੂੰ ਤੁਸੀਂ ਵੀਡੀਓ ਸ਼ੇਅਰ ਕਰਨੀ ਹੈ। ਸੋਹਣੇ ਸੋਹਣੇ ਸੂਟ ਹੈ, ਖੁੱਲੇ ਦੁਪੱਟੇ ਦੇ ਨਾਲ ਹੈ, ਪਿਓਰ ਮਲਮਲ ਦਾ ਦੁਪੱਟਾ ਹੈ ਤੇ ਕਾਟਨ ਦਾ ਸੂਟ ਹੈ। ਤੇ ਇਹ ਅੱਜ ਦੇ ਸੂਟ ਆਪਣੇ ਕੋਲ ਸੌ ਪੀਸ ਆਇਆ ਹੈ। ਤੇ ਇਸ ਤੋਂ ਬਾਅਦ ਆਪਣੀ ਲੋਕੇਸ਼ਨ ਦੱਸਦੇ ਹਾਂ, ਜਿਹੜੇ ਭੈਣ ਭਰਾ ਆਪਣੇ ਚੈਨਲ ਦੇ ਉੱਤੇ ਨਵੇਂ ਆਉਂਦੇ ਨੇ। District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ ਅਸੀਂ ਗੁਰੂ ਨਾਨਕ ਵਾਲੇ ਵੱਜਦੇ ਹਾਂ। ਤੇ ਆਪਣੇ ਸਟੋਰ ਦਾ ਨਾਮ Guru Nanak cloth house ਹੈ ਤੇ ਇਹ ਆਪਣੀ ਸੀਗੀ ਲੋਕੇਸ਼ਨ। ਆਜੋ ਜੀ, ਆਪਾਂ ਵੀਡੀਓ ਕਰੀਏ ਸ਼ੁਰੂ, ਸਾਰੇ ਜਣੇ ਰਲ ਕੇ ਦੇਖਾਂਗੇ। ਬਹੁਤ ਸੋਹਣੇ ਸੋਹਣੇ ਸੂਟ ਆਏ ਆ ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇਹਨਾਂ ਦੇ ਰੇਟ ਦੱਸੂੰਗੀ। ਤੇ ਬਹੁਤ ਹੀ ਘੈਂਟ ਜੀ ਇਹਨਾਂ ਦੀ ਲੁੱਕ ਹੈ। ਤੇ ਆਪਾਂ ਵੀਡੀਓ ਕਰਦੇ ਸ਼ੁਰੂ, ਸਾਰੇ ਜਣੇ ਰਲ ਕੇ ਦੇਖਣੀ ਹੈ। ਤੇ ਕਾਟਨ ਦਾ ਸੂਟ ਆਇਆ ਤੇ ਮਲਮਲ ਦੀ ਆਪਾਂ ਚੁੰਨੀ ਦੇਵਾਂਗੇ। ਲੈਂਥ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਮਿਣ ਕੇ ਦਿਖਾਉਂਗੀ ਵੀ ਇਹਦੀ ਕਿੰਨੀ ਹੈ। ਤੇ ਇਸ ਟਾਈਪ ਤੇ ਆਪਾਂ ਤੁਹਾਨੂੰ ਸੂਟ ਦੇਵਾਂਗੇ। ਕਾਟਨ ਦੀ ਸ਼ਰਟ ਹੈ ਬਹੁਤ ਹੀ ਸੋਹਣੀ ਤੇ ਗਲੇ ਤੇ ਇਹਦੇ ਵਰਕ ਹੋਇਆ, ਬਹੁਤ ਸੋਹਣਾ ਪੱਟੀ ਲੱਗੀ ਹੈ। ਤੇ ਲੈਂਥ ਮੈਂ ਤੁਹਾਨੂੰ ਪ੍ਰੋਪਰ ਇਹਦੀ ਮਿਣ ਕੇ ਦਿਖਾਉਣੀ ਹੈ ਕਿੰਨੀ ਹੈ। ਡਿੱਗ ਨਾ ਪਈ ਪੁੱਤ ਸੋਹਣੇ, ਡਿੱਗ ਨਾ ਪਈ ਕਾਕੇ। ਆਹ ਲਓ ਜੀ, ਤੁਸੀਂ ਲੈਂਥ ਚੈੱਕ ਕਰ ਸਕਦੇ ਹੋ। ਇਹ ਆਹ ਲਓ, ਸਾਢੇ ਤਰਤਾਲੀ ਇੰਚ ਦੀ ਇਹਦੀ ਲੈਂਥ ਹੈਗੀ ਹੈ, ਸਾਢੇ ਤਰਤਾਲੀ ਇੰਚ ਦੀ ਇਹ ਪੂਰੀ ਲੈਂਥ ਹੈ ਇਹਦੀ। ਜਿਹੜੇ ਜਿਹੜੇ ਨੇ ਸੂਟ ਇਹ ਲੈਂਥ ਦੇ ਹਿਸਾਬ ਨਾਲ ਲੈਣੇ ਹੈ ਤੇ ਇੱਕ ਸੂਟ ਆਪਾਂ ਤੁਹਾਨੂੰ ਦੇਵਾਂਗੇ ਪੰਜ ਸੌ ਰੁਪਏ ਦਾ। ਤੇ ਦੋ ਸੂਟ ਤੁਸੀਂ ਸਾਡੇ ਕੋਲੋਂ ਲਓਗੇ ਤਾਂ ਆਪਾਂ ਪਿਓਰ ਕਾਟਨ ਦੇ ਆ, ਦੋ ਸੂਟ ਤੁਸੀਂ ਸਾਡੇ ਕੋਲੋਂ ਲਓਗੇ ਤਾਂ ਆਪਾਂ ਤੁਹਾਨੂੰ ਸਾਢੇ ਨੌ ਸੌ ਦੇ ਦੇਵਾਂਗੇ। ਜੇ ਸਾਡੇ ਕੋਲੋਂ ਚਾਰ ਸੂਟ ਲਓਗੇ ਤੁਸੀਂ ਤਾਂ ਆਪਾਂ ਇਹਨੂੰ ਸੂਟ ਨੂੰ ਸਾਢੇ ਅਠਾਰਾਂ, ਪੂਰੇ ਅਠਾਰਾਂ ਸੌ ਰੁਪਏ ਦਾ ਸੂਟ, ਚਾਰ ਸੂਟ ਤੁਹਾਨੂੰ ਅਠਾਰਾਂ ਸੌ ਰੁਪਏ ਦੇ ਵਿੱਚ ਦੇਵਾਂਗੇ। ਸਾਢੇ ਚਾਰ ਸੌ ਦਾ ਤੁਹਾਨੂੰ ਸੂਟ ਪੈ ਜਾਊਗਾ ਫਿਰ। ਤੇ ਆਹ ਲਓ ਜੀ, ਨਾਲ ਇਹਦੇ ਸਲਵਾਰ ਦਾ ਕੱਪੜਾ ਮੈਂ ਤੁਹਾਨੂੰ ਦਿੰਨੀ ਆ ਡਿਜ਼ਾਈਨ ਵਾਲਾ। ਆਪਾਂ ਇੱਕ ਸੂਟ ਖੋਲਿਆ ਕਰਾਂਗੇ, ਬਾਕੀ ਮੈਂ ਰੰਗ ਤੁਹਾਨੂੰ ਉੱਪਰ ਰੱਖ ਦਿਆ ਕਰੂੰਗੀ। ਤੇ ਆਹ ਲਓ ਜੀ, ਆਹ ਇਹਦੇ ਨਾਲ ਹੈਗੀ ਹੈਗੀ ਸਲਵਾਰ ਤੇ ਢਾਈ ਢਾਈ ਮੀਟਰ ਦੀ ਕੱਟ ਹੋਊਗੀ ਤੇ ਦੁਪੱਟਾ ਪਿਓਰ ਮਲਮਲ ਦਾ। ਪੁੱਤ ਬੰਦ ਕਰ ਦੇ, ਤੇਰੇ ਸੱਟ ਵੱਜੂਗੀ ਸੋਹਣਿਆ, ਬੰਦ ਕਰ ਪੁੱਤ, ਹਾਂ ਬੰਦ ਕਰ ਦੇ ਸੋਹਣੇ। ਆਹ ਲਓ ਜੀ, ਦੁਪੱਟੇ ਦਾ ਸਾਈਜ਼ ਆਪਾਂ ਤੁਹਾਨੂੰ ਖੁੱਲਾ ਦੇਵਾਂਗੇ ਪੂਰਾ ਸਵਾ ਦੋ ਮੀਟਰ ਦਾ ਪਿਓਰ ਮਲਮਲ ਦਾ ਦੁਪੱਟਾ ਨਾਲ। ਆਹ ਲਓ ਜੀ, ਸਾਈਜ਼ ਚੈੱਕ ਕਰ ਲਓ, ਬਹੁਤ ਹੀ ਸੋਹਣਾ ਧਾਰੀ ਵਾਲਾ ਦੁਪੱਟਾ ਹੈ।
ਇਹਦੇ ਵਿੱਚ ਆਪਾਂ ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਆਪਾਂ ਚਾਰ ਕਲਰ ਦੇਵਾਂਗੇ, ਚਾਰੇ ਕਲਰ ਬਹੁਤ ਸੋਹਣੇ ਹੋਣਗੇ। ਇੱਕੋ ਹੀ ਆਪਾਂ ਸੂਟ ਖੋਲਿਆ ਕਰਾਂਗੇ, ਕਿਉਂਕਿ ਫਿਰ ਬਾਅਦ ਸਾਰੇ ਸੂਟ ਖੋਲ ਕੇ ਦਿਖਾਵਾਂਗੇ ਤਾਂ ਵੀਡੀਓ ਲੰਬੀ ਹੋ ਜਾਊਗੀ। ਆਹ ਲਓ ਜੀ, ਦੂਸਰਾ ਕਲਰ ਇਹਦਾ ਪਿਸਤਾ ਟੋਨ ਆ ਗਿਆ, ਤੀਸਰਾ ਇਹਦਾ ਲੈਮਨ ਸ਼ੇਡ ਆ ਗਿਆ ਤੇ ਚੌਥਾ ਸ਼ੇਡ ਇਹਦਾ ਲਾਈਟ ਸ਼ਰਦਈ ਜਿਹਾ ਕਲਰ ਆ ਗਿਆ। ਤੇ ਬਾਕੀ ਇਹਦੇ 'ਚ ਰੰਗ ਕਲਰ ਤੁਹਾਨੂੰ ਇਸ ਟਾਈਪ ਤੇ ਮਿਲ ਜਾਣਗੇ। ਆਹ ਲਓ ਜੀ, ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਇੰਨੇ ਸੂਟ ਜਿਹੜੇ ਹੈਗੇ ਨੇ ਮਿਲ ਜਾਣਗੇ ਤੇ ਕਲਰ ਬਹੁਤ ਸੋਹਣੇ ਸੋਹਣੇ ਨੇ। ਤੇ ਇਹਨਾਂ ਦਾ ਰੇਟ ਇੱਕ ਸੂਟ ਦਾ ਪੰਜ ਸੌ ਰੁਪਿਆ ਰਹੂਗਾ ਤੇ ਦੋ ਸੂਟਾਂ ਦਾ ਸਾਢੇ ਨੌ ਸੌ ਰੁਪਿਆ ਰਹੂਗਾ। ਤੇ ਜੇ ਤੁਸੀਂ ਚਾਰ ਸੂਟ ਲਓਗੇ ਤਾਂ ਆਪਾਂ ਤੁਹਾਨੂੰ ਅਠਾਰਾਂ ਸੌ ਰੁਪਏ ਦੇ ਵਿੱਚ ਦੇਵਾਂਗੇ। ਤੇ ਤਰਤਾਲੀ ਇੰਚ ਦੀ ਲੰਬਾਈ ਹੋਊਗੀ, ਪਿਓਰ ਮਲਮਲ ਦਾ ਦੁਪੱਟਾ ਇਹਨਾਂ ਦਾ। ਤੇ ਇਸ ਤੋਂ ਬਾਅਦ ਮੈਂ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਉਣੀ ਹੈ। ਆਹ ਲਓ ਜੀ, ਇਹਦਾ ਅਗਲਾ ਡਿਜ਼ਾਈਨ ਆ ਗਿਆ, ਆਪਾਂ ਇਹ ਵੀ ਡਿਜ਼ਾਈਨ ਖੋਲਾਂਗੇ। ਤੇ ਲੈਂਥ ਸਾਰਿਆਂ ਦੀ ਤੁਹਾਨੂੰ ਸਾਢੇ ਤਰਤਾਲੀ ਇੰਚ ਦੀ ਲੰਬਾਈ ਜਿਹੜੀ ਮਿਲੂਗੀ। ਤੇ ਇੱਕ ਇਹਦਾ ਪੱਤੇ ਵਾਲਾ ਡਿਜ਼ਾਈਨ ਆ ਗਿਆ, ਉਹ ਵੀ ਬਹੁਤ ਸੋਹਣਾ। ਤੇ ਇਹਦੇ ਵੀ ਗਲੇ ਦੇ ਉੱਤੇ ਡਿਜ਼ਾਈਨ ਤੁਸੀਂ ਦੇਖ ਲਓ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਤੇ ਸਿਰਫ ਸੂਟ ਆਪਾਂ ਇੱਕ ਤੁਹਾਨੂੰ ਦੇਣਾ ਪੰਜ ਸੌ ਦਾ ਤੇ ਦੋ ਦੇਣੇ ਸਾਢੇ ਨੌ ਸੌ ਦੇ। ਤੇ ਜੇ ਤੁਸੀਂ ਸਾਡੇ ਕੋਲ ਚਾਰ ਸੂਟ ਲਓਗੇ ਤਾਂ ਆਪਾਂ ਤੁਹਾਨੂੰ ਅਠਾਰਾਂ ਸੌ ਰੁਪਏ ਦੇ ਵਿੱਚ ਸੂਟ ਦੇਵਾਂਗੇ ਚਾਰ। ਤੇ ਇਸੇ ਨੰਬਰ ਤੇ ਆਪਣਾ WhatsApp ਚੱਲਦਾ, ਇਸੇ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਸੂਟ ਨੂੰ ਬਾਈ ਕਰ ਸਕਦੇ ਹੋ। ਆਹ ਲਓ ਜੀ, ਇਹ ਆਪਾਂ ਦੁਪੱਟੇ ਦਾ ਡਿਜ਼ਾਈਨ ਖੋਲ ਕੇ ਦੇਖਦੇ ਹਾਂ। ਖੁੱਲੇ ਖੁੱਲੇ ਸਾਈਜ਼ ਦਾ ਦੁਪੱਟਾ ਮਿਲੂ ਤੇ ਪਿਓਰ ਮਲਮਲ ਦਾ। ਤੇ ਇਹਦੇ ਵਿੱਚ ਦੁਪੱਟੇ ਦੇ ਵਿੱਚ ਇੱਕ ਧਾਰੀ ਜੀ ਬਹੁਤ ਸੋਹਣੀ ਬਣੀ ਹੈ, ਲਾਈਨਾਂ ਵਾਲਾ ਦੁਪੱਟਾ ਨਾਲ ਕੋ ਪਿਓਰ ਕਾਟਨ ਦਾ। ਆਹ ਲਓ ਜੀ, ਇਹਦੇ ਆਪਾਂ ਤੁਹਾਨੂੰ ਕਲਰ ਦੇ ਦਿੰਨੇ ਆ। ਆਹ ਲਓ ਜੀ, ਪਹਿਲਾ ਫਰੋਜੀ ਕਲਰ ਆ ਗਿਆ ਤੇ ਦੂਸਰਾ ਕਲਰ ਇਹ ਆਪਣੇ ਕੋਲੇ ਆ ਗਿਆ ਗਾਜਰੀ, ਤੇ ਆਹ ਪਰਪਲ ਜਿਹਾ ਕਲਰ ਆ ਗਿਆ। ਆਹ ਲਓ ਜੀ, ਇਹ ਵਾਲਾ ਇਹਦੇ ਚ ਮਸਟਰਡ ਕਲਰ ਆ ਗਿਆ। ਇਹਦੇ ਵੀ ਚਾਰੇ ਕਲਰ, ਜਿਹੜਾ ਕਲਰ ਚਾਰਟ ਆ ਬਹੁਤ ਪਿਆਰਾ ਹੈ। ਤੇ ਚਾਰਾਂ ਦਾ ਸੈੱਟ ਤੁਹਾਨੂੰ ਅਠਾਰਾਂ ਸੌ ਦਾ ਮਿਲੂਗਾ, ਇੱਕ ਸੂਟ ਪੰਜ ਸੌ ਦਾ ਤੇ ਦੋ ਸੂਟ ਤੁਹਾਨੂੰ ਸਾਢੇ ਨੌ ਸੌ ਦੇ ਮਿਲਣਗੇ। ਤੇ ਇਸ ਲੋਟ ਤੇ ਸਾਡੇ ਕੋਲੇ ਸੈੱਟ ਵਾਈਜ਼ ਮਾਲ ਹੈ। ਇਹ ਸਾਡਾ ਤੁਹਾਨੂੰ ਮੈਂ ਦੱਸਦੀ ਹਾਂ ਵੀ ਰਿਟੇਲ ਦਾ ਰੇਟ ਹੈ। ਜੇ ਤੁਸੀਂ ਹੋਲਸੇਲ ਪ੍ਰਾਈਸ ਦੇ ਵਿੱਚ ਮਾਲ ਲੈਣਾ ਤੇ ਉਹ ਸੈੱਟ ਵਾਈਜ਼ ਮਾਲ ਲੈਣਾ ਪਊਗਾ ਤੇ ਰੇਟ ਤੁਹਾਨੂੰ ਇਹਦੇ ਵਾਜਬ ਮਿਲਣਗੇ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਤੀਸਰਾ ਡਿਜ਼ਾਈਨ ਆ ਗਿਆ। ਇਹਦੇ ਕਲਰ ਵੀ ਬਹੁਤ ਹੀ ਸੋਹਣੇ ਨੇ, ਬਹੁਤ ਸੋਹਣੇ ਰੰਗ ਨੇ। ਕੱਪੜਾ ਵੀ ਇੱਕ ਪਿਓਰ ਕਾਟਨ ਦਾ ਬਹੁਤ ਹੀ ਸੋਹਣਾ ਸਟਾਫ ਹੈ ਇਹ, ਤੇ ਰੇਟ ਵੀ ਇਹਨਾਂ ਦੇ ਬਹੁਤ ਘੱਟ ਨੇਗੇ। ਇਹ ਸੂਟ ਆਮ ਮਾਰਕੀਟ ਦੇ ਵਿੱਚ ਸਾਢੇ ਅੱਠ ਸੌ ਨੌ ਸੌ ਰੁਪਏ ਦੀ sale ਦੇ ਵਿੱਚ ਜਾਂਦਾ। ਆਹ ਲਓ ਜੀ, ਇਹ ਇਹਦਾ ਆ ਗਿਆ ਆ ਗਿਆ ਤੀਸਰਾ ਡਿਜ਼ਾਈਨ।
ਇਹਦੇ ਗਲੇ ਦੇ ਉੱਤੇ ਕੱਟ ਦਾਣਾ ਲੱਗਿਆ ਹੋਇਆ, ਬਹੁਤ ਹੀ ਸੋਹਣਾ ਡਿਜ਼ਾਈਨ ਇਹਦਾ ਬਣਿਆ ਹੋਇਆ। ਆਹ ਲਓ ਜੀ, ਲੈਂਥ ਸਾਰਿਆਂ ਦੀ ਤੁਹਾਨੂੰ ਸਾਢੇ ਤਰਤਾਲੀ ਇੰਚ ਦੀ ਲੰਬਾਈ ਇਹਦੀ ਤਿਆਰ ਮਿਲੂਗੀ। ਤੇ ਆਹ ਵਾਲੀ ਇਹਦੀ ਸਲਵਾਰ ਇਸ ਦੇ ਨਾਲ ਪਲੇਨ ਸਲਵਾਰ ਆਊਗੀ। ਪਲੇਨ ਸਲਵਾਰ ਦਾ ਕੱਪੜਾ ਢਾਈ ਮੀਟਰ ਦੀ ਕਟਿੰਗ ਇਹਦੇ ਨਾਲ ਆਪਾਂ ਤੁਹਾਨੂੰ ਦੇਵਾਂਗੇ। ਤੇ ਇਹਦੇ ਦੁਪੱਟੇ ਦਾ ਆਪਾਂ ਡਿਜ਼ਾਈਨ ਖੋਲ ਕੇ ਦੇਖਦੇ ਹਾਂ। ਆਹ ਲਓ ਜੀ, ਦੁਪੱਟਾ ਦੇਖੋ ਤੁਸੀਂ, ਵਾਹ ਵਾਓ ਦੁਪੱਟਾ, ਵਾਓ ਸੂਟ ਹੈ ਇਹ। ਆਹ ਲਓ ਜੀ, ਦੁਪੱਟੇ ਦਾ ਸਾਈਜ਼ ਤੇ ਦੁਪੱਟੇ ਦਾ ਡਿਜ਼ਾਈਨ ਬਹੁਤ ਹੀ ਕਿਊਟ ਦੁਪੱਟਾ ਹੈ। ਮਲਮਲ ਦਾ ਸਵਾ ਦੋ ਮੀਟਰ ਦਾ ਦੁਪੱਟਾ, ਨਾਲ ਢਾਈ ਢਾਈ ਮੀਟਰ ਦੀ ਸ਼ਰਟ। ਸ਼ਰਟ ਦੀ ਮੈਂ ਤੁਹਾਨੂੰ ਲੰਬਾਈ ਦੱਸ ਹੀ ਦਿੱਤੀ ਵੀ ਤਰਤਾਲੀ ਇੰਚ ਦੀ ਆਪਾਂ ਲੰਬਾਈ ਦੇਣੀ ਹੈ ਤੁਹਾਨੂੰ, ਸਾਢੇ ਤਰਤਾਲੀ ਇੰਚ ਦੀ, ਤੇ ਢਾਈ ਮੀਟਰ ਆਪਾਂ ਸਲਵਾਰ ਦਾ ਕੱਪੜਾ ਦੇਣਾ। ਦੂਸਰਾ ਕਲਰ ਇਹਦੇ ਵਿੱਚ ਆਪਣੇ ਕੋਲ ਗਾਜਰੀ ਹੈ ਤੇ ਤੀਸਰਾ ਇਹਦੇ ਵਿੱਚ ਗ੍ਰੇ ਹੈ, ਗ੍ਰੇ ਕਲਰ ਹੈ ਤੀਸਰਾ। ਆ ਲਓ ਜੀ, ਤੇ ਚੌਥਾ ਕਲਰ ਇਹਦੇ ਵਿੱਚ ਮਸਟਰਡ ਹੈ। ਤੇ ਕਲਰ ਚਾਰਟ ਇਹਦਾ ਬਹੁਤ ਪਿਆਰਾ ਹੈ। ਇੱਕ ਸੂਟ ਪੰਜ ਸੌ ਦਾ, ਦੋ ਸੂਟ ਸਾਢੇ ਨੌ ਸੌ ਦੇ ਤੇ ਚਾਰ ਸੂਟ ਆਪਾਂ ਤੁਹਾਨੂੰ ਅਠਾਰਾਂ ਸੌ ਦੇ ਦੇਵਾਂਗੇ। ਬਹੁਤ ਹੀ ਸੋਹਣਾ ਕੱਪੜਾ ਹੈ ਤੇ ਬਹੁਤ ਹੀ ਸੋਹਣਾ ਸਟੱਫ ਹੈ। ਤੇ ਆਹ ਲਓ ਜੀ, ਇਹਦੇ ਵਿੱਚ ਤੁਹਾਨੂੰ ਇੱਕ ਨਾਲ ਦੇ ਦੋ ਦੋ ਤਿੰਨ ਤਿੰਨ ਸੂਟ ਵੀ ਮਿਲ ਜਾਣਗੇ। ਆਹ ਲਓ ਜੀ, ਆਹ ਸਾਰੇ ਇਹਦੇ ਰੰਗ ਡਿਜ਼ਾਈਨ ਤੁਸੀਂ ਦੇਖ ਹੀ ਲਏ, ਬਹੁਤ ਹੀ ਪਿਆਰੇ ਨੇ ਇਹ। ਇਸ ਤੋਂ ਬਾਅਦ ਆਪਣੇ ਕੋਲ ਤੀਜਾ ਡਿਜ਼ਾਈਨ ਹੈ, ਚੌਥਾ ਡਿਜ਼ਾਈਨ ਆ ਗਿਆ ਇਹਦਾ। ਆਹ ਡਿਜ਼ਾਈਨ ਵੀ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਆਹ ਲਓ ਜੀ, ਸਾਢੇ ਤਰਤਾਲੀ ਇੰਚ ਦੀ ਲੰਬਾਈ ਦੀ ਆਪਾਂ ਸ਼ਰਟ ਤੁਹਾਨੂੰ ਦੇਵਾਂਗੇ। ਬਹੁਤ ਹੀ ਸੋਹਣਾ ਸਟੱਫ ਦੇ ਨਾਲ ਪਿਓਰ ਕਾਟਨ ਦਾ ਕੱਪੜਾ, ਤੁਸੀਂ ਇਹਨੂੰ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪਿਓਰ ਕਾਟਨ ਦਾ, ਵਾਈਟ ਕਲਰ ਥੱਲਿਓਂ ਤੇ ਪੱਕੇ ਰੰਗ ਜਮਾ ਤੁਹਾਨੂੰ ਮਿਲਣਗੇ ਇੱਟ ਵਰਗੇ। ਆਹ ਲਓ ਜੀ, ਇਹਦੇ ਨਾਲ ਲਹਿਰੀਏ ਵਾਲੀ ਸਲਵਾਰ ਆਪਾਂ ਤੁਹਾਨੂੰ ਦੇਵਾਂਗੇ। ਆਹ ਲਓ ਜੀ, ਆਹ ਵਾਲੀ ਇਹਦੇ ਨਾਲ ਸਲਵਾਰ ਆਊਗੀ ਤੇ ਦੁਪੱਟਾ ਆਪਾਂ ਇਹਦਾ ਓਪਨ ਕਰਦੇ ਆਂ, ਦੇਖ ਲੈਂਦੇ ਆ ਵੀ ਕਿਹੋ ਜਿਹਾ ਡਿਜ਼ਾਈਨ ਦੁਪੱਟੇ ਦੇ ਵਿੱਚ ਆਊਗਾ। ਇਹ ਸਾਰੇ ਸੂਟ ਅੱਜ ਦੇ ਗੰਗਾ ਦੇ ਦੁਪੱਟਿਆਂ ਦੇ ਨਾਲ ਨੇ। ਦੁਪੱਟਾ ਜਿਹੜਾ ਸਾਰੇ ਸੂਟਾਂ ਨਾਲ ਸਵਾ ਦੋ ਮੀਟਰ ਦਾ ਗੰਗਾ ਦਾ ਦੁਪੱਟਾ ਆਪਾਂ ਤੁਹਾਨੂੰ ਦੇਵਾਂਗੇ। ਆਹ ਲਓ ਜੀ, ਕਿੱਧਰ ਫਿਰਦਾ ਸੀ ਕਾਕਾ? ਆਹ ਲਓ ਜੀ, ਇਹ ਸੀਗਾ ਇਹਦਾ ਮਸਟਰਡ ਕਲਰ। ਇਸ ਤੋਂ ਬਾਅਦ ਇਹਦਾ ਫਰੋਜ਼ੀ ਕਲਰ ਆ ਗਿਆ। ਆਹ ਲਓ ਜੀ, ਆਹ ਲਓ ਜੀ, ਆ ਇਹਦਾ ਅਸਮਾਨੀ ਜਿਹਾ, ਡਾਰਕ ਅਸਮਾਨੀ ਜਿਹਾ ਕਲਰ ਆ ਗਿਆ, ਆਹ ਪਰਪਲ ਸ਼ੇਡ ਆ ਗਿਆ। ਤੇ ਇਹਦਾ ਕਲਰ ਚਾਰਟ ਵੀ ਤੁਹਾਨੂੰ ਬਹੁਤ ਹੀ ਪਿਆਰਾ ਰਹਿਣ ਵਾਲਾ ਹੈ। ਤੇ ਇਹਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਦੋ ਸੂਟ ਇੱਕੋ ਜਿਹੇ, ਤਿੰਨ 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 ਸੂਟ ਇੱਕੋ ਜਿਹੇ ਦਿਆਂਗੇ। ਆਹ ਲਓ ਜੀ, ਇਹਦਾ ਕਲਰ ਚਾਰਟ ਸੀਗਾ, ਆਹ ਇਹਦੇ ਸਾਰੇ ਡਿਜ਼ਾਈਨ ਸੀਗੇ। ਆਹ ਲਓ ਜੀ, ਆਹ ਡਿਜ਼ਾਈਨ ਆਪਣੇ ਕੋਲੇ ਅਗਲਾ ਡਿਜ਼ਾਈਨ ਆ ਗਿਆ, ਪੰਜਵਾਂ ਡਿਜ਼ਾਈਨ ਬਹੁਤ ਸੋਹਣਾ ਇਹ ਵੀ ਡਿਜ਼ਾਈਨ, ਇੱਕ ਡਿਜ਼ਾਈਨ ਵੀ ਛੱਡਣ ਵਾਲਾ ਨਹੀਂਗਾ, ਸਾਰੇ ਡਿਜ਼ਾਈਨ ਬਹੁਤ ਸੋਹਣੇ ਹੈ। ਆਹ ਲਓ ਜੀ, ਇਹਦਾ ਗਲਾ ਬਹੁਤ ਸੋਹਣਾ ਕੰਮ ਕੀਤਾ ਗਲੇ ਦੇ ਉੱਤੇ, ਮੋਟੇ ਮੋਟੇ ਫਲਾਰ ਦੇ ਨਾਲ ਸੂਟ ਆਇਆ ਇਹ। ਪਿੰਕ ਗਾਜਰੀ ਟੋਨ ਦੇ ਵਿੱਚ ਬਹੁਤ ਸੋਹਣਾ ਕਲਰ ਹੈ ਤੇ ਗਲੇ ਦੇ ਉੱਤੇ ਸਾਰਾ ਵਰਕ ਕੀਤਾ ਹੋਇਆ। ਆਹ ਲਓ ਜੀ, ਤੇ ਲੈਂਥ ਸਾਰਿਆਂ ਦੀ ਤੁਹਾਨੂੰ ਦੇਵਾਂਗੇ ਸਾਢੇ ਤਰਤਾਲੀ। ਆਹ ਲਓ ਜੀ, ਸਲਵਾਰ ਦਾ ਕੱਪੜਾ ਇਹਦੇ ਨਾਲ ਪਲੇਨ ਪਿੰਕ ਆ ਗਿਆ, ਕਿਸੇ ਨਾਲ ਲਹਿਰੀਆ ਆ ਜਾਂਦਾ, ਕਿਸੇ ਨਾਲ ਲਾਈਨਿੰਗ ਆ ਜਾਂਦੀ, ਕਿਸੇ ਨਾਲ ਡੋਟਸ ਆ ਜਾਂਦਾ। ਤੇ ਦੁਪੱਟਾ ਇਹਦਾ ਬਹੁਤ ਪਿਆਰਾ ਆਊਗਾ। ਆਹ ਲਓ ਜੀ, ਦੁਪੱਟੇ ਦੇ ਸਾਈਜ਼ ਖੁੱਲੇ ਪੂਰੇ। ਆਹ ਲਓ ਜੀ, ਇਸ ਤੋਂ ਬਾਅਦ ਆਪਾਂ ਇਹਨੂੰ ਕਲਰ ਤੁਹਾਨੂੰ ਦਿੰਦੇ ਆ, ਇਹਦੇ 'ਚ ਕਿਹੜੇ ਕਿਹੜੇ ਕਲਰ ਆਏ ਨੇ। ਆਹ ਲਓ ਜੀ, ਦੂਸਰਾ ਕਲਰ ਗ੍ਰੇ ਆ ਗਿਆ, ਤੀਸਰਾ ਫਰੋਜੀ ਤੇ ਚੌਥਾ ਲਵੈਂਡਰ ਸ਼ੇਡ। ਆਹ ਲਓ ਜੀ, ਇਹਦਾ ਕਲਰ ਚਾਰਟ ਪਿੰਕ ਟੋਨ ਦੇ ਨਾਲ ਆਹ ਵਾਲਾ ਕਲਰ ਚਾਰਟ ਜਿਹੜਾ ਇਹਦਾ ਬਣਨਾ। ਬਹੁਤ ਹੀ ਸੋਹਣੇ ਸੂਟ ਨੇ ਤੇ ਸਿਰਫ ਰੇਂਜ ਰਹਿਣੀ ਹੈ ਇੱਕ ਸੂਟ ਦੀ ਪੰਜ ਸੌ, ਦੋ ਸੂਟਾਂ ਦੀ ਸਾਢੇ ਨੌ ਸੌ ਤੇ ਚਾਰ ਸੂਟ ਆਪਾਂ ਤੁਹਾਨੂੰ ਅਠਾਰਾਂ ਸੌ ਦੇ ਵਿੱਚ ਦੇਵਾਂਗੇ। ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਫਟਾਫਟ ਬਾਏ ਕਰ ਸਕਦੇ ਹੋ ਇਸੇ ਨੰਬਰ ਦੇ ਉੱਤੇ। ਆਹ ਲਓ ਜੀ, ਇਹ ਕਲਰ ਚਾਰਟ ਇਸ ਦਾ ਤੁਹਾਨੂੰ ਮਿਲੂਗਾ। ਤੇ ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ, ਇਹ ਵੀ ਗਲੇ ਦੇ ਵਰਕ ਵਾਲਾ ਆ ਗਿਆ। ਇਹਦੇ ਉੱਤੇ ਵੀ ਗਲੇ ਦੇ ਉੱਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ। ਇਹ ਆ ਲਓ ਜੀ, ਸਾਰੇ ਸੂਟ ਜਿਹੜੇ ਅੱਜ ਦੇ ਆਪਾਂ ਤੁਹਾਨੂੰ ਦੇਵਾਂਗੇ ਮਲਮਲ ਦੇ ਦੁਪੱਟਿਆਂ ਦੇ ਨਾਲ। ਇਹਦੇ ਗਲੇ ਦੇ ਉੱਤੇ ਵੀ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਹੈ ਤੇ ਕਲਰ ਵੀ ਇਹਨਾਂ ਦੇ ਬਹੁਤ ਪਿਆਰੇ ਨੇ। ਤੇ ਇਹਦੇ ਨਾਲ ਵੀ ਸਲਵਾਰ ਜਿਹੜੀ ਹੈਗੀ ਹੈ ਪਲੇਨ ਆਈ ਹੈ। ਆਹ ਲਓ ਜੀ, ਢਾਈ ਮੀਟਰ ਦੀ ਕਟਿੰਗ ਦੇ ਵਿੱਚ ਤੇ ਆਹ ਇਹਦਾ ਦੁਪੱਟਾ ਆ ਗਿਆ।
ਇਹ ਦੁਪੱਟੇ ਦੇ ਸਾਈਜ਼ ਸਾਰਿਆਂ ਦੀ ਸਵਾ ਦੋ ਮੀਟਰ ਦੀ ਲੰਬਾਈ ਹੋਊਗੀ ਤੇ ਦੁਪੱਟਾ ਤੁਸੀਂ ਇਹਨੂੰ ਫੀਲ ਕਰ ਸਕਦੇ ਹੋ, ਇੰਨਾ ਪੋਲਾ ਦੁਪੱਟਾ ਹੈ, ਬਹੁਤ ਹੀ ਸੋਹਣਾ ਸੌਫਟ ਵਾਲਾ ਦੁਪੱਟਾ ਇਹ, ਤੇ ਬਿਨ ਧੋਤਿਆਂ ਵੀ ਇਹ ਦੁਪੱਟਾ ਜਿਹੜਾ ਹੈਗਾ ਲਿਆ ਜਾਊਗਾ। ਆਹ ਲਓ ਜੀ, ਇਹਦੇ ਕਲਰ ਆਪਾਂ ਤੁਹਾਨੂੰ ਦਿੰਨੇ ਆ। ਇਹਦੇ ਕਲਰ ਹੈਗੇ ਨੇਗੇ ਪਰਪਲ ਸ਼ੇਡ ਹੈ, ਅਸਮਾਨੀ ਜਿਹਾ ਕਲਰ ਆ ਗਿਆ, ਤੇ ਆਹ ਫਰੋਜ਼ੀ ਕਲਰ ਆ ਗਿਆ, ਤੇ ਇਹਦੇ ਵਿੱਚ ਆ ਗਿਆ ਲੈਮਨ ਤੇ ਪਿੰਕ ਕਲਰ ਚਾਰਟ। ਇਹ ਵੀ ਬਹੁਤ ਹੀ ਪਿਆਰਾ ਹੈ, ਬਹੁਤ ਪਿਆਰਾ ਕਲਰ ਚਾਰਟ ਹੈ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੋ ਦੋ ਸੂਟ ਦਿਆਂਗੇ। ਆਹ ਲਓ ਜੀ, ਇਹਦੇ ਸੂਟ ਤੁਹਾਨੂੰ ਮਿਲ ਜਾਣਗੇ ਦੋ ਦੋ ਹਰ ਇੱਕ ਰੰਗ ਦੇ। ਤੇ ਅਗਲਾ ਡਿਜ਼ਾਈਨ ਆਪਾਂ ਫੇਰ ਲੈ ਕੇ ਆਉਂਦੇ ਹਾਂ। ਇਹ ਆ ਗਿਆ ਆਪਣੇ ਕੋਲੇ ਵਰਕ ਵਾਲਾ। ਆ ਆਹ ਵਾਲਾ ਸੂਟ ਆਪਾਂ ਤੁਹਾਨੂੰ ਦਿਆਂਗੇ ਸ਼ਿਪਲੀ ਵਰਕ ਦੇ ਵਿੱਚ, ਬਹੁਤ ਸੋਹਣਾ ਵਰਕ ਕੀਤਾ ਸ਼ਰਟ ਪੀਸ ਦੇ ਉੱਤੇ। ਇਹ ਸਾਰੀ ਸ਼ਰਟ ਦੇ ਉੱਤੇ ਆਪਾਂ ਵਰਕ ਦੇਵਾਂਗੇ ਤੁਹਾਨੂੰ ਸ਼ਿਪਲੀ ਵਰਕ, ਬਹੁਤ ਹੀ ਸੋਹਣਾ ਵਰਕ ਹੈ ਤੇ ਬੜੀ ਸਫਾਈ ਦੇ ਨਾਲ ਹੈ। ਵਾਈਟ ਕਲਰ ਇਹਦਾ ਕੰਬੋ ਹੈ, ਬਹੁਤ ਸੋਹਣਾ ਲੱਗ ਰਿਹਾ ਸੂਟ। ਤੇ ਇਹਦੇ ਨਾਲ ਸਲਵਾਰ ਆ ਗਈ ਜਿਹੜੀ ਲਹਿਰੀਏ ਵਾਲੀ। ਆ ਲਓ ਜੀ, ਤੇ ਦੁਪੱਟਾ ਆਪਾਂ ਦੇਖਦੇ ਹਾਂ ਇਹਦਾ ਡਿਜ਼ਾਈਨ ਕਿਹੋ ਜਿਹਾ। ਇਹ ਆ ਲਓ ਜੀ ਦੁਪੱਟੇ ਦਾ ਸਾਈਜ਼ ਡਿਜ਼ਾਈਨ। ਇਹਦੇ ਵਿੱਚ ਵੀ ਆਪਾਂ ਤੁਹਾਨੂੰ ਚਾਰ ਕਲਰ ਹੀ ਦਿਆਂਗੇ। ਆ ਲਓ ਜੀ, ਦੂਸਰਾ ਕਲਰ ਫਰੋਜੀ, ਤੀਸਰਾ ਮਸਟਰਡ ਤੇ ਚੌਥਾ ਗ੍ਰੇ ਕਲਰ ਆ ਗਿਆ। ਆ ਲਓ ਜੀ, ਚਾਰਾਂ ਦਾ ਕੰਬੋ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਬੋ ਇਹਨਾਂ ਦਾ ਬਣਨ ਵਾਲਾ ਹੈ। ਤੇ ਇਹਦੇ ਵਿੱਚ ਵੀ ਆਪਾਂ ਤੁਹਾਨੂੰ ਜਿਹੜੇ ਦੋ ਦੋ ਸੂਟ ਇੱਕ ਇੱਕ ਕਲਰ ਦੇ ਜਿਹੜੇ ਹੈਗੇ ਆ ਦਿਆਂਗੇ। ਆ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਅਗਲਾ ਡਿਜ਼ਾਈਨ ਆ ਗਿਆ। ਕਿਵੇਂ ਸੀ ਡਾਇਪਰ? ਤੇਰੇ ਚਾਚੇ ਨੂੰ ਬੋਲ ਮਾਰ ਲਾ ਤੂੰ, ਤੇਰੇ ਚਾਚੇ ਨੂੰ ਬਾਜ ਮਾਰ ਲਾ। ਆ ਲਓ ਜੀ, ਇਹਦਾ ਸਾਈਜ਼ ਕਿਹੜਾ? ਖੜ ਜਾ ਖੜ ਜਾ ਖੜ ਜਾ ਖੜ ਜਾ, ਕੋਈ ਗੱਲ ਨਹੀਂ। ਆ ਲਓ ਜੀ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਆ ਗਿਆ ਤੇ ਇਹਦੇ ਗਲੇ ਦੇ ਉੱਤੇ ਆ ਗਿਆ ਗੋਟਾ ਪੱਤੀ ਦਾ ਕੰਮ, ਸਾਰਾ ਹੈਂਡਮੇਡ ਕੰਮ ਕੀਤਾ ਹੋਇਆ, ਬਹੁਤ ਸੋਹਣਾ। ਤੇ ਰੇਂਜ ਸਾਰਿਆਂ ਦੀ ਉਹੀ ਸੇਮ ਸੇਮ ਰੇਂਜ ਰਹੂਗੀ। ਸਾਰੀ ਵੀਡੀਓ ਜਿਹੜੇ ਸੂਟ ਆਪਾਂ ਤੁਹਾਨੂੰ ਦਿੱਤੇ ਆ, ਸਾਰਿਆਂ ਦੀ ਸੇਮ ਸੇਮ ਰੇਂਜ ਰਹੂਗੀ। ਸਾਢੇ ਚਾਰ ਸੌ ਰੁਪਏ ਦਾ ਆਪਾਂ ਤੁਹਾਨੂੰ ਦੇਣੇ ਆ ਸੂਟ ਚਾਰ, ਇੱਕ ਸੂਟ ਦੇਣਾ ਤੁਹਾਨੂੰ ਪੰਜ ਸੌ ਦਾ ਤੇ ਦੋ ਸੂਟ ਦੇਣੇ ਆ ਆਪਾਂ ਤੁਹਾਨੂੰ ਸਾਢੇ ਨੌ ਸੌ ਦੇ। ਆਹ ਲਓ ਜੀ, ਆਹ ਇਹਦਾ ਆ ਗਿਆ ਦੁਪੱਟਾ। ਇਹਦੇ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਜਿਹੜੇ ਅਵੇਲੇਬਲ ਨੇ। ਪਹਿਲਾ ਕਲਰ ਗ੍ਰੇ, ਦੂਸਰਾ ਮਹਿੰਦੀ ਆ ਗਿਆ, ਤੀਸਰਾ ਕਰੀਮ ਤੇ ਚੌਥਾ ਰੈੱਡ ਕਲਰ ਆ ਗਿਆ। ਜ਼ਿਆਦਾਤਰ ਹਮੇਸ਼ਾ ਜਿਹੜਾ ਸੂਟ ਅਸੀਂ ਖੋਲ੍ਹਦੇ ਨੇ, ਡਿਮਾਂਡ ਸਾਨੂੰ ਉਸੇ ਦੀ ਵਾਰੀ-ਵਾਰੀ ਆਈ ਜਾਂਦੀ ਹੈ ਤੇ ਜਿਹੜਾ ਸੂਟ ਆਪਾਂ ਖੋਲਾਂਗੇ ਨਾ, ਉਹੀ ਸਾਰੇ ਸੂਟ ਬਹੁਤ ਸੋਹਣੇ ਨਿਕਲਣਗੇ। ਐਵੇਂ ਨਹੀਂ ਵੀ ਜਿਹੜਾ ਸੂਟ ਆਪਾਂ ਖੋਲ੍ਹਿਆ ਉਸੇ ਦੀ ਡਿਜ਼ਾਈਨ ਸੋਹਣਾ। ਜਿਵੇਂ ਚਾਰਾਂ ਦਾ ਸੈੱਟ ਹੁੰਦਾ, ਜਦੋਂ ਆਪਾਂ ਸੂਟ ਖੋਲ੍ਹਦੇ ਹਾਂ ਨਾ, ਚਾਰੇ ਹੀ ਬਹੁਤ ਪਿਆਰੇ ਸੂਟ ਨਿਕਲਦੇ ਆ। ਤੇ ਵੈਸੇ ਸਾਨੂੰ ਡਿਮਾਂਡ ਜਿਹੜਾ ਸੂਟ ਸਾਡਾ ਖੋਲ੍ਹਿਆ ਹੁੰਦਾ, ਉਸੇ ਕਲਰ ਦੀ ਵਾਰੀ-ਵਾਰੀ ਡਿਮਾਂਡ ਆਈ ਜਾਂਦੀ ਹੈ। ਤੇ ਤੁਸੀਂ ਕਿਰਪਾ ਕਰਕੇ ਜੇ ਕੋਈ ਵੀ ਕਲਰ ਤੁਹਾਨੂੰ ਇਹਨਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਪਸੰਦ ਹੋਵੇ ਨਾ, ਤੁਸੀਂ ਵੀਡੀਓ ਕਾਲ ਕਰਕੇ ਵੀ ਸਾਡੇ ਕੋਲੋਂ ਸਿਲੈਕਟ ਕਰ ਸਕਦੇ ਹੋ, ਕਿਉਂਕਿ ਇਹ ਸੂਟ ਜਿਹੜਾ ਖੋਲ੍ਹਿਆ ਹੁੰਦਾ, ਸਾਡੀ ਡਿਮਾਂਡ ਹੀ ਉਸੇ ਸੂਟ ਦੀ ਆਉਂਦੀ ਹੁੰਦੀ ਹੈ ਵਾਰੀ-ਵਾਰੀ। ਆਹ ਲਓ ਜੀ, ਇਹ ਆਪਾਂ ਅਗਲਾ ਡਿਜ਼ਾਈਨ ਲੈ ਕੇ ਆ ਗਏ। ਇਹਦੇ ਡਿਜ਼ਾਈਨ ਰੰਗ ਸਾਰਿਆਂ ਦੇ ਬਹੁਤ ਸੋਹਣੇ ਨੇਗੇ। ਆਪਾਂ ਗੁਰਦੁਆਰਾ ਸਾਹਿਬ ਵੀ ਚੱਲ ਕੇ ਆਵਾਂਗੇ, ਭੋਗ ਪਈ ਜਾਂਦਾ। ਆ ਲਓ ਜੀ, ਇਹ ਸ਼ਰਟ ਆ ਗਈ ਸੀਕੁਐਂਸ ਵਰਕ ਦੀ ਤੇ ਡਿਜ਼ਾਈਨਰ ਪੱਟੀ ਲੱਗੀ ਹੋਈ ਹੈ, ਬਹੁਤ ਸੋਹਣੀ। ਤੇ ਸਾਰਿਆਂ ਦੀ ਲੈਂਥ ਜਿਹੜੀ ਹੈਗੀ ਹੈ ਸਾਢੇ ਤਰਤਾਲੀ ਇੰਚ ਦੀ ਲੰਬਾਈ ਸਾਰਿਆਂ ਦੀ ਸੂਟਾਂ ਦੀ, ਇਹਨਾਂ ਦੀ ਇੱਕੋ ਹੀ ਮਤਲਬ ਲੰਬਾਈ ਜਿਹੜੀ ਹੈਗੀ ਹੈ। ਆਹ ਲਓ ਜੀ, ਇਹਦਾ ਦੁਪੱਟਾ ਤੇ ਇਹਦਾ ਕੰਬੋ ਬਹੁਤ ਸੋਹਣਾ ਹੈ। ਸੇਮ ਸਲਵਾਰ ਦਾ ਕੱਪੜਾ ਤੇ ਸੇਮ ਹੀ ਦੁਪੱਟੇ ਦਾ ਜਿਹੜਾ ਹੈਗਾ ਡਿਜ਼ਾਈਨ ਹੈ। ਆਹ ਲਓ ਜੀ, ਲਹਿਰੀਆ ਵਾਲਾ ਦੁਪੱਟਾ ਆ ਗਿਆ, ਬਹੁਤ ਪਿਆਰਾ। ਆਹ ਲਓ ਜੀ, ਇਹਦੇ ਮੈਂ ਤੁਹਾਨੂੰ ਕਲਰ ਦੇ ਦਿੰਦੀ ਆ। ਇਹਦੇ ਤੁਹਾਨੂੰ ਸਿੰਗਲ ਸਿੰਗਲ ਸੂਟ ਮਿਲੂਗਾ। ਇਹਦੇ ਸਾਡੇ ਦੋ ਸੈੱਟ ਆਉਣ ਸਾਰ sale ਹੋ ਗਏ ਸੀਗੇ ਤੇ ਇਹ ਇੱਕੋ ਹੀ ਸੈੱਟ ਜਿਹੜਾ ਬਚਿਆ। ਇਹ ਅਸੀਂ ਅਜੇ ਵੀਡੀਓ ਇਹਦੀ ਓਪਨ ਵੀ ਨਹੀਂ ਕੀਤੀ, ਬਣਾਈ ਵੀ ਨਹੀਂ ਸੀਗੀ। ਆਹ ਲਓ ਜੀ, ਇਹ ਇਹਦੇ ਕਲਰ ਆ ਗਏ ਚਾਰ, ਚਾਰੇ ਕਲਰ ਇਹਦੇ ਬਹੁਤ ਪਿਆਰੇ ਨੇ। ਲਾਈਟ ਸ਼ਰਦਈ ਆ ਗਿਆ, ਪੀਲਾ ਮਸਟਰਡ ਜਿਹਾ ਆ ਗਿਆ ਤੇ ਪਿਸਤੇ ਟੋਨ ਦੇ ਵਿੱਚ ਆ ਗਿਆ। ਚੌਥਾ ਕਲਰ ਇਹਦਾ ਗਾਜਰੀ ਹੈ।
ਤੇ ਇਹ ਜਿਹੜੀ ਵੀਡੀਓ ਸੀ ਆਪਣੀ ਅੱਜ ਦੀ, ਸਾਰੇ ਇੱਕ ਰੇਂਜ ਵਾਲੇ ਸੂਟ ਸੀ। ਲੈਂਥ ਜਿਹੜੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ ਇਹਨਾਂ ਦੀ, ਸਾਢੇ ਤਰਤਾਲੀ ਇੰਚ ਦੀ ਲੰਬਾਈ ਹੈ, ਸਲਵਾਰ ਦਾ ਕੱਪੜਾ ਢਾਈ ਮੀਟਰ ਹੈ, ਸਵਾ ਦੋ ਮੀਟਰ ਦਾ ਇਹਦਾ ਦੁਪੱਟਾ ਹੈ। ਇੱਕ ਸੂਟ ਦੀ ਰੇਂਜ ਰਹਿਣ ਵਾਲੀ ਹੈ ਪੰਜ ਸੌ ਰੁਪਿਆ। ਜਦੋਂ ਤੁਸੀਂ ਸਾਡੇ ਕੋਲੋਂ ਇੱਕ ਸੂਟ ਬਾਈ ਕਰੋਗੇ ਤਾਂ ਤੁਹਾਨੂੰ ਪੰਜ ਸੌ ਰੁਪਏ ਦਾ ਦੇਵਾਂਗੇ। ਦੋ ਸੂਟ ਸਾਡੇ ਕੋਲੋਂ ਲਓਗੇ ਤਾਂ ਸਾਢੇ ਨੌ ਸੌ ਰੁਪਏ ਦੇ ਅਸੀਂ ਤੁਹਾਨੂੰ ਦੇਵਾਂਗੇ। ਜੇ ਸਾਡੇ ਕੋਲੋਂ ਚਾਰ ਸੂਟ ਲਓਗੇ ਤਾਂ ਫਿਰ ਅਸੀਂ ਤੁਹਾਨੂੰ ਅਠਾਰਾਂ ਸੌ ਰੁਪਏ ਦੇ ਚਾਰ ਸੂਟ ਦੇਵਾਂਗੇ। ਤੇ ਇਹ ਵੀਡੀਓ ਸੀ ਆਪਣੀ ਅੱਜ ਦੀ, ਸੋਹਣੇ ਸੋਹਣੇ ਸੂਟ ਲੈ ਕੇ ਆਪਾਂ ਤੁਹਾਡੇ ਵਾਸਤੇ ਆਏ ਆ। ਆਪਣੇ ਕੋਲੇ ਬਹੁਤ ਜ਼ਿਆਦਾ ਵੈਰਾਈਟੀਆਂ ਦੇ ਵਿੱਚ ਮਾਲ ਆਇਆ ਪਿਆ। ਕੁਛ ਅਸੀਂ ਤੁਹਾਨੂੰ ਮੈਚਿੰਗਾਂ ਅਸੀਂ ਰੀਲਾਂ ਦੇ ਵਿੱਚ ਦਿਖਾ ਦਿੰਦੇ ਹਾਂ। ਤੁਸੀਂ ਸਾਡੀਆਂ ਰੀਲਾਂ ਨੂੰ ਬਹੁਤ ਪਿਆਰ ਕਰਦੇ ਹੋ ਤਾਂ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਵੀਡੀਓ ਤੁਸੀਂ ਮਾਮੀਆਂ, ਮਾਸੀਆਂ, ਭੂਆ ਕੋਲੇ, ਸਾਰੀਆਂ ਕੋਲੇ ਸ਼ੇਅਰ ਕਰਨਾ ਨਾ ਭੁੱਲਣਾ ਤੇ ਨਵੇਂ ਚੈਨਲ ਤੇ ਆਉਣ ਵਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅਗਲੀ ਵੀਡੀਓ ਆਪਾਂ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।